सा नौजवान पाया है इसलिए अच्छी बहुत मुहिम जी नशे खिलाफ चल रही है युद्ध नशे चल रहा है और रिजल्ट भी वजह आ रहे हैं और जो भ्रिष्टाचार की गल चौबी साल कर रहे हैं मैं बिल्कुल सहमत हूँ कि भ्रष्टाचार बहुत वे पदर था इसमें अकाली कांग्रेसी ਆਨੇ ਤੋਂ ਚਿੱਪਾਸੇ ਗਾਲੀ ਮੈਂ ਥੈਪਸੇ ਟੋਪੇ ਰੱਖੇ ਕਟੋ ਕਟਾ ਜੋ ਧੜੇ ਬੰਦੀਆਂ ਨੇ ਦਿੱਤੀਆਂ ਜਿਹੜੀਆਂ ਠਾੜਿਆ ਚੱਕੇ ਇੱਕ ਨੇ ਫਸਾਤਾ ਇੱਕ ਨੇ ਛੁਡਾਤਾ ਉਹ ਪਾਕੀ ਆਪ ਦਾ ਖੰਦ ਪਈਆ ਪਰੰਤੂ ਜਿਹੜੀ ਕਸਰਾਉਂ ਵੀ ਆਉਣ ਵਾਲੇ ਸਮੇਂ ਚ ਕੱਢਾਂਗੇ ਕੋਈ ਆਪ ਦਾ ਕਿਸੇ ਨਾਲ ਧੱਕਾ ਨਹੀਂ ਹੋਣ ਦਵਾਗੇ ਕਿਸੇ ਕਿਉਂਕਿ ਮਾਂ ਸਾਹਿਬ ਨੇ ਇਨਸਾਫ ਸੰਦੇਸ਼ ਦਿੱਤਾ ਹੈ ਕਿ ਪੁਲਿਸ ਧੜਿਆਂ ਦੇ ਮੁਤਾਬਕ ਕੰਮ ਨਾ ਕਰੇ ਪੁਲਿਸ ਲੋਕਾਂ ਦੇ ਜ਼ਰੂਰਤ ਦੇ ਮੁਤਾਬਕ ਲੋਕਾਂ ਨੂੰ ਕਾਨੂੰਨ ਮੁਤਾਬਕ ਨਿਆਂ ਦੇਵੇ ਇਸੇ ਕਰਕੇ ਅੱਜ ਕਾਫੀ ਵੱਡੇ ਪੱਧਰ ਤੇ ਇਸ ਪਾਸੇ ਕੰਮ ਕੀਤਾ ਜਾ ਰਿਹਾ ਹੈ ਜੋ ਸਾਡੇ ਪ੍ਰਧਾਨ ਜੀ ਨੇ ਪੰਸਰ ਸਾਹਿਬ ਨੇ ਹੁਣੇ ਦੱਸਿਆ ਕਿ ਸਾਡੇ ਮੰਡੀ ਦੇ ਕਿਸਾਨਾਂ ਦੀ ਕੋਈ ਸਮੱਸਿਆ ਨੇ ਜਿਹੜੀਆਂ ਦੁਕਾਨਾਂ ਨਾਮ ਕਰਾਉਣ ਦੀ ਮੈਂ ਤੁਹਾਨੂੰ ਵਾਦਾ ਕਰਦਾ ਜਲਦੀ ਇਹ ਮਸਲਾ ਹੱਲ ਕਰਾਂਗੇ ਕਿਉਂਕਿ ਪਿਛਲੇ ਦਿਨੀ ਮੈਨੂੰ ਅਰਧ ਭਰਾਲਾ ਦੇ ਚਾਰਚ ਲੈਦਾ ਸੀ ਉਹ ਵੀ ਮੈਂ ਪ੍ਰੋਸੈਸ ਪਾਤਾ ਬਹੁਤ ਜਲਦੀ ਇਹਨੂੰ ਹੱਲ ਕਰਾਂਗੇ ਜੋ ਮੰਡੀ ਦੇ ਵਿੱਚ ਤੁਸੀਂ ਬੈਂਕ ਖੋਲਣਾ ਚਾਹੁੰਦੇ ਉਹ ਵੀ ਖੋਲੋ ਮੈਂ ਏਟੀਐਮ ਆਲਰੇਡੀ ਪਹਿਲੇ ਹੀ ਖੁਲਾ ਚੁੱਕਿਆ ਮੰਡੀ ਦੇ ਵਿੱਚ ਔਰ ਪੀ ਵਾਲੇ ਪਾਣੀ ਵਾਸਤੇ ਵਧੀਆ ਪੂਲਣ ਵੀ ਲਾਏ ਨੇ ਔਰ ਹੋਰ ਵੀ ਕਿ ਛੱਤ ਹੋਣੀ ਤੁਹਾਡੀ ਮੰਡੀ ਚ ਬਣ ਰਹੀ ਹੈ ਜਿਹੜਾ ਨਵਾਂ ਬਣਾ ਰਹੇ ਔਰ ਮੈਂ ਤਾਂ ਚੌਂਦਾ ਸਿੱਧਾ ਇੱਥੇ ਬੰਮੜੇ ਪਿੰਡ ਤੋਂ ਪੰਚਾਇਤ ਵੱਲੋਂ ਜ਼ਮੀਨ 25 ਏਕੜ ਮਿਲ ਜੇ ਉੱਥੇ ਆਪਾਂ